ਦੋਸਤੋ, lakhasidhana ਦੀ ਆਹ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ viral ਹੋ ਰਹੀ ਆ, ਜਿਹਦੇ ਵਿੱਚ ਜਿਹੜੇ ਇਨਸਾਨ ਨੇ ਇੱਕ ਇੱਕ ਰੁਪਈਆ ਜੋੜ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਪੈਸਾ ਕਮਾ ਕੇ ਆਪਦੀ ਕੋਠੀ ਤੇ ਲਾਇਆ ਹੋਵੇ, ਨੌਂ ਸਾਲ ਦੀ ਕਮਾਈ ਇੱਕ ਸਕਿੰਟ ਦੇ ਵਿੱਚ ਪਾਣੀ ਵਹਾ ਕੇ ਲੈ ਗਿਆ ਹੋਵੇ, ਉਹ ਦਰ ਦੇ ਉੱਤੇ ਖੜ ਕੇ ਜਦੋਂ ਗੱਲਾਂ ਸਾਹਮਣੇ ਆਈਆਂ ਨਾ ਬਾਈ, ਸਾਰੀਆਂ ਪੋਲਾਂ ਖੋਲ ਕੇ ਰੱਖਤੀਆਂ। ਸਿਰਫ ਇੱਕ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ, ਆਜੋ।
ਇਸ ਗੱਲ ਤੇ ਮੁੱਦਾ ਉਠਾਈਏ, ਸਾਡੇ ਬਾਹਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾ ਲਗੇ, ਲੋਕ ਨਹੀਂ ਬਚਣੇ ਜਿੰਨਾ ਚਿਰ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ। ਅੱਜ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਵਾਲਿਓ ਪਾਣੀ ਲੈ ਲਿਓ। ਲੈ ਵੇ ਕਹਿੰਦੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ, ਸਾਡੀ ਕੋਈ ਸੁਣਵਾਈ ਨਹੀਂ, ਆ ਸਾਡੇ ਨਾਲ ਕੋਈ ਦੁੱਖ ਨਹੀਂ ਜ਼ਾਹਰ ਕੀਤਾ। ਉਹਨਾਂ ਨੇ ਚਿੱਠੀ ਲਿਖਤੀ, ਕਹਿੰਦੇ ਚਿੱਠੀ ਦਾ ਕੀ ਫਾਇਦਾ। ਐ ਡਰਾਮੇ ਨਾ ਕਰੋ। ਕਦੇ ਉੱਥੇ ਜਾ ਕੇ ਬੀਬੀਐਮਬੀ ਦੇ ਅਧਿਕਾਰੀ ਨੂੰ ਜਿੰਦਾ ਲਾ ਲਿਆ ਜੀ, ਆ ਕਿ ਮੈਂ ਡੈਮਾਂ ਦਾ ਪ੍ਰਬੰਧ ਮੈਂ ਕਰੂੰਗਾ ਜੀ, ਮੈਂ ਰਾਖੀ ਕਰ ਰਿਹਾ। ਕਿੱਥੇ ਆ ਪੰਜਾਬ ਦਾ ਮੁੱਖ ਮੰਤਰੀ ਯਾਰ? ਇੰਨਾ ਮੁੱਦਿਆਂ ਤੇ ਲੜਨ ਦੀ ਲੋੜ ਆ ਜਾਂ ਪੰਜਾਬ ਬਚਾਉਣਾ ਨਹੀਂ? ਚੱਕੀ ਫਿਰੋ ਲੰਗਰਾਂ ਦੇ ਇੱਥੇ ਲੈ ਕੇ ਲੰਗਰਾਂ ਤੇ ਚੱਕੀ ਫਿਰੋ ਸਿਰਾਂ ਦੇ ਬੋਰੇ ਤੇ ਮਰਦੇ ਫਿਰੋ, ਰੁੱੜਦੇ ਫਿਰੋ, ਫਿਰ ਆਈਂ ਹੋਣਾ। ਜੇ ਅੱਜ ਨਾ ਅਸੀਂ ਬੋਲੇ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ, ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹੜ੍ਹ, ਆਹ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ, ਤੇ ਦੂਜੇ ਪਾਸੇ ਸਤਾਰਾਂ ਪਿੰਡਾਂ ਦੀ ਜ਼ਮੀਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ, ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾੜਤਾ ਕਿ ਮਤੇ ਪਾ ਕੇ ਦੇ ਦਿਓ, ਸਤਾਰਾਂ ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ। ਇਧਰ ਪੰਜਾਬ ਮਰੀ ਜਾਂਦਾ, ਲੋਕ ਉਲਝੇ ਹੋਏ ਨੇ, ਸਾਰਾ ਮਾਲਵਾ, ਦੁਆਬਾ, majha, ਪੁਆਧ ਸਾਰਾ ਤੁਰਿਆ ਹੋਇਆ ਮਾਝੇ ਵੱਲ ਨੂੰ ਵੀ ਲੋਕਾਂ ਦੀ ਮਦਦ ਕਰ ਗਏ, ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੇ ਨੇ। ਇਹ ਪੰਜਾਬ ਦਰਦੀ ਨੇ ਯਾਰ। ਹੈਲੀਕਾਪਟਰ ਦੇਤਾ ਜੀ ਅੱਗੇ, ਹੈਲੀਕਾਪਟਰਾਂ ਦਾ ਕੀ ਹੋਣਾ ਬਾਈ?
ਕੁਛ ਨਹੀਂ ਆਇਆ ਭਾਈ, ਇੱਥੇ ਕੋਈ ਹੈਲੀਕਾਪਟਰ ਨਹੀਂ ਆਇਆ। ਮੈਂ ਤੁਹਾਨੂੰ ਦੱਸਾਂ, ਮੈਂ ਬਿਹਾਰੀਆਂ ਦੇ ਪੈਰੀ ਹੱਥ ਲਾਏ ਆ ਸਰਦਾਰ ਬੰਦੇ ਨੇ, ਕੁਛ ਨਹੀਂ ਆਇਆ ਭਾਜੀ।
ਹੈਲੀਕਾਪਟਰ ਨਾ ਉਹ ਹੈਲੀਕਾਪਟਰ ਜਿਹੜੇ ਬਣੇ ਨਹੀਂ। ਸਾਰਾ ਸਮਾਨ ਪਾਣੀ 'ਚ ਸੁੱਟ ਗਏ ਆ।
ਪੇਟੀਆਂ ਰੁੜ ਗਈਆਂ, ਸਾਰਾ ਕੁਝ ਰੁੜ ਗਿਆ ਮੇਰਾ, ਸਾਰਾ ਕੁਝ ਰੁੜ ਗਿਆ।
ਤੁਹਾਨੂੰ ਦਿਖਾਉਣੇ ਆ ਮੈਂ ਅੱਗੇ, ਆਰਮੀ ਕਹਿੰਦੇ ਬਚਾਊਗੀ, ਉਹ ਗੱਡੀਆਂ ਛੱਡ ਕੇ ਉੱਡ ਗਏ, ਉਹ ਖੜਾ ਗਈਆਂ ਗੱਡੀਆਂ ਤੁਹਾਨੂੰ ਦਿਖਾਉਣੇ ਆ, ਉਹ ਖੜੀਆਂ ਖੜੀਆਂ ਉੱਥੇ ਗੱਡੀਆਂ।
ਉਹ ਫਰਿੱਜ ਫਰਿੱਜ ਲੱਦੀ ਮੇਰੀ। ਹਾਂਜੀ
ਬੇੜੇ ਲੱਦੇ ਰਹਿ ਗਏ ਉਹਨਾਂ ਦੇ।
ਆਰਮੀ ਜ਼ੀਰੋ ਆ ਵੀਰ, ਆਰਮੀ ਜ਼ੀਰੋ ਆ, ਮੇਰੇ ਕੋਈ ਕੰਮ ਨਹੀਂ ਆ। ਮੈਂ ਪ- ਸਾਰਿਆਂ ਨੂੰ ਕਿਹਾ ਵੀਰ, ਸਾਰਿਆਂ ਨੂੰ।
ਇੱਥੇ ਬਾਈ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ, ਮੈਂ ਧੰਨ ਮੰਨ ਗਿਆ ਨਾ ਲੋਕਾਂ ਨੂੰ। ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ ਦੁਆਲੇ ਪੰਦਰਾਂ ਪੰਦਰਾਂ ਫੁੱਟ, ਲੋਕ ਘਰ ਨਹੀਂ ਛੱਡ ਕੇ ਜਾ ਰਹੇ, ਕਹਿੰਦੇ ਡੰਗਰ ਛੱਡ ਕੇ ਵਗ ਗਏ। ਧੰਨ ਆ ਉਹ ਲੋਕ ਜਿਹੜੇ ਆਪਣੇ ਘਰ ਨਾਲ ਇੰਨਾ ਮੋਹ, ਆਪਣੇ ਡੰਗਰਾਂ ਪਸ਼ੂਆਂ ਨਾਲ ਮੋਹ ਹੈ। ਮੋਹ ਕਿਵੇਂ ਬਾਈ? ਇਹੀ ਰੋਜੀ ਰੋਟੀ ਹੈ, ਇਹੀ ਗਈ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ? ਜ਼ਮੀਨਾਂ ਤਾਂ ਗਈਆਂ, ਫਸਲਾਂ ਤਾਂ ਮਰ ਗਈਆਂ, ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ? ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆ ਜਾਓ, ਇਹ ਮੁੱਦਿਆਂ ਤੇ ਆ ਜਾਓ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਨਹੀਂ ਇਹ ਹੜ੍ਹ ਜਿਹੜੇ ਹੈਗੇ ਆ, ਇੱਥੇ ਗੱਲ ਕਰਨੀ ਬਣਦੀ ਹੈ ਫੈਡਰਲ ਢਾਂਚੇ ਦੀ, ਰਾਜਾਂ ਦੇ ਅਧਿਕਾਰਾਂ ਦੀ, ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ ਸਾਨੂੰ। ਆਹ ਮੌਕਾ ਹੈ ਹੁਣ, ਹੁਣ ਸੁਣਨਗੇ ਵੀ ਲੋਕ, ਹੁਣੀ ਊਂ ਨਹੀਂ ਸੁਣਦੇ ਲੋਕ। ਉਹ ਤਾਂ ਲੋਕਾਂ ਨੂੰ ਲੈ ਬਿੱਲਾ ਪਾਣੀ ਆਇਆ ਨਿਕਲ ਗਿਆ। ਹੁਣ ਮਾਲਵੇ ਆਪਣੇ ਮਾਲਵੇ ਵਾਲੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਆ। ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਪਰ ਫਿਰ ਵੀ ਮੈਂ ਕਹਿੰਦਾ ਮਾਝੇ ਵਾਲੋ ਤੁਸੀਂ ਧੰਨ ਹੋ ਬਾਈ, ਤੁਹਾਡੇ ਸਿਰ ਨੂੰ ਸਲਾਮ ਹੈ, ਸਿਰ ਝੁਕਦਾ ਤੁਹਾਡੇ ਅੱਗੇ।
ਦੋਸਤੋ, ਕਮੈਂਟ ਵਿੱਚ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਇੱਕ ਅਰਦਾਸ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।